ਇਹ ਹੈ ਪਰਥ ਵਿੱਚ ਕਿੰਗਜ਼ ਪਾਰਕ। ਇਸ ਪਾਰਕ ਦੇ ਵਿੱਚ ਅਣਗਿਣਤ ਦਰਖਤ ਨੇ ਪੁਰਾਣੇ, ਫਿਰ ਵੀ ਇੱਥੇ ਆਪਣੇ ਪਿਆਰਿਆਂ ਦੀ ਯਾਦ ਦੇ ਵਿੱਚ ਅਨੇਕਾਂ ਦਰਖਤ ਲਗਾ ਕੇ ਉਹਦੇ ਥੱਲੇ ਤਖਤੀਆਂ ਲਾਈਆਂ ਹੋਈਆਂ ਨੇ, ਆਪਣਿਆਂ ਪਿਆਰਿਆਂ ਨੂੰ ਯਾਦ ਕੀਤਾ ਹੋਇਆ। ਇਹ ਉੱਨੀ ਸੌ ਸੋਲਾਂ ਚ ਲੱਗਾ ਹੈ, ਉੱਨੀ ਸੌ ਸਤਾਰਾਂ ਚ ਲੱਗਾ ਹੈ। ਔਰ ਇਸੇ ਤਰ੍ਹਾਂ ਹੀ ਜੇ ਅੱਗੇ ਆ ਜਾਈਏ ਤੇ ਇਹ ਆਪਣੇ ਵਿਛੜੇ ਹੋਏ ਪਿਆਰੇ ਦੀ ਯਾਦ ਵਿੱਚ ਚਾਰ ਜੁਲਾਈ ਉੱਨੀ ਸੌ ਅਠਾਰਾਂ ਨੂੰ ਲੱਗਾ ਹੈ, ਜੁਲਾਈ ਪੰਜ ਉੱਨੀ ਸੌ ਅਠਾਰਾਂ ਨੂੰ ਇਹ ਲੱਗਾ ਹੈ। ਇਸੇ ਤਰ੍ਹਾਂ ਹੀ ਅੱਗੇ ਇਹ ਜੋ ਦਰਖਤ ਹੈ, ਇਹ ਜੁਲਾਈ ਉੱਨੀ ਅਠਾਰਾਂ ਸੌ ਸੋਲਾਂ ਨੂੰ ਤੇਈ ਸਾਲ ਦੀ ਉਮਰ ਵਿੱਚ ਹੀ ਉਹਦੀ ਮੌਤ ਹੋ ਗਈ ਸੀ ਤੇ ਉਹਦੀ ਯਾਦ ਵਿੱਚ ਇਹ ਦਰਖਤ ਲਗਾਇਆ ਗਿਆ। ਬਹੁਤ ਵੱਡਾ ਉਪਰਾਲਾ ਇਹਨਾਂ ਲੋਕਾਂ ਵੱਲੋਂ ਕੀਤਾ ਗਿਆ। ਉੱਨੀ ਸੌ ਪੰਦਰਾਂ ਵਿੱਚ ਸਤਾਈ ਸਾਲ ਦੀ ਏਜ 'ਚ ਮੌਤ ਹੋਈ ਹੈ, ਉਹਦੀ ਯਾਦ ਚ ਲਾਇਆ ਗਿਆ। ਸੋਲਾਂ ਮਈ ਉੱਨੀ ਸੌ ਸੋਲਾਂ ਦੇ ਵਿੱਚ ਛੱਬੀ ਸਾਲ ਦੀ ਉਮਰ ਦੇ ਵਿੱਚ ਮੌਤ ਹੋਈ ਹੈ ਤੇ ਉਸ ਦੀ ਯਾਦ ਦੇ ਵਿੱਚ ਇਹ ਦਰਖਤ ਲਗਾਇਆ ਗਿਆ। ਇਸੇ ਤਰ੍ਹਾਂ ਹੀ ਇੱਕੀ ਸਤੰਬਰ ਉੱਨੀ ਸੌ ਸਤਾਰਾਂ ਨੂੰ ਸੈਂਤੀ ਸਾਲ ਚ ਮੌਤ ਹੋਈ ਹੈ। ਪੱਚੀ ਜੁਲਾਈ ਉੱਨੀ ਸੌ ਸੋਲਾਂ ਨੂੰ ਇੱਕੀ ਸਾਲ ਦੀ ਚ ਤੇ ਉਹਦੀ ਯਾਦ ਵਿੱਚ ਇਹ ਬੂਟਾ ਲਗਾਇਆ ਗਿਆ ਦਰਖਤ। ਔਰ ਇਸੇ ਤਰ੍ਹਾਂ ਹੀ ਇਹ ਹੈ ਚੌਵੀ ਸਾਲ ਦੀ ਉਮਰ ਵਿੱਚ ਮਾਰਚ ਸਤਾਈ ਉੱਨੀ ਸੌ ਅਠਾਰਾਂ ਨੂੰ ਆਪਣੇ ਪਿਆਰੇ ਦੀ ਯਾਦ 'ਚ ਇਹ ਬੂਟਾ ਲਗਾਇਆ ਗਿਆ ਹੈ। ਇੱਕ ਬਹੁਤ ਵੱਡਾ ਉਪਰਾਲਾ ਔਰ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਬਹੁਤ ਵਧੀਆ ਯਤਨ ਕੀਤੇ ਗਏ ਨੇ। ਬਾਈ ਜੁਲਾਈ ਉੱਨੀ ਸੌ ਸੋਲਾਂ ਨੂੰ ਛੱਤੀ ਸਾਲ ਦੀ ਏਜ ਦਾ ਸੀ ਜਦੋਂ ਉਹਦੀ ਮੌਤ ਹੋਣ ਤੋਂ ਬਾਅਦ ਇਹ ਬੂਟਾ ਲਗਾਇਆ, ਇਹ ਉੱਨੀ ਸੌ ਸਤਾਰਾਂ 'ਚ। ਔਰ ਇਸੇ ਤਰ੍ਹਾਂ ਹੀ ਜੇ ਅੱਗੇ ਦੇਖਿਆ ਜਾਵੇ ਤਾਂ ਇਹ ਵੀ ਉੱਨੀ ਸੌ ਸੋਲਾਂ ਦੇ ਵਿੱਚ ਬੂਟਾ ਲਗਾਇਆ ਗਿਆ, ਨਾਲ ਤਖਤੀਆਂ ਲੱਗੀਆਂ ਹੋਈਆਂ ਨੇ। ਇਹ ਜਿਹੜਾ ਇਸ ਵੇਲੇ ਦਰਖਤ ਬਣ ਚੁੱਕਾ ਹੈ, ਇਹ ਮਈ ਅੱਠ ਉੱਨੀ ਸੌ ਅਠਾਰਾਂ ਨੂੰ ਲਗਾਇਆ ਗਿਆ ਆਪਣੇ ਪਿਆਰੇ ਦੀ ਯਾਦ ਦੇ ਵਿੱਚ।
ਬਹੁਤ ਵਧੀਆ ਸੰਦੇਸ਼। ਉੱਨੀ ਸੌ ਅਠਾਰਾਂ ਨੂੰ ਇਹ ਬੂਟਾ ਲੱਗਾ ਹੈ ਔਰ ਇਸੇ ਤਰ੍ਹਾਂ ਹੀ ਜੇ ਦੇਖੋ ਤੇ ਅੱਗੇ ਵੀ ਉਹ ਤਖਤੀਆਂ ਲੱਗੀਆਂ ਹੋਈਆਂ ਨੇ, ਜਿਹੜੀਆਂ ਕਿ ਇਸ ਤਰ੍ਹਾਂ ਹੀ ਬੂਟੇ ਲਗਾਏ ਗਏ ਨੇ। ਇੱਥੇ ਪਾਰਕ ਬਹੁਤ ਵਧੀਆ ਹੈ, ਵਿਊ ਬਹੁਤ ਅੱਛਾ ਹੈ। ਲੋਕ ਇੱਥੇ ਵੀ ਘੁੰਮਣ ਫਿਰਨ ਲਈ ਆਉਂਦੇ ਨੇ ਆਪਣੇ ਬੱਚਿਆਂ ਨੂੰ ਲੈ ਕੇ। ਇਹ ਵੀਅਤਨਾਮ ਮੈਮੋਰੀਅਲ ਪੈਵੀਲੀਅਨ, ਆਪਣੇ ਫੌਜੀਆਂ ਦੀ ਯਾਦ ਦੇ ਵਿੱਚ ਇਹ ਮੈਮੋਰੀਅਲ ਹੈ। ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਉਹਨਾਂ ਦੇ ਸਟੈਚੂ ਲਾਏ ਹੋਏ ਨੇ ਆਪਣੇ ਫੌਜੀਆਂ ਦੇ, ਜਿਹੜੇ ਕਿ ਸ਼ਹੀਦ ਹੋਏ ਨੇ। ਔਰ ਇਹ ਕਿਸੇ ਨੇ ਸ਼ਰਧਾ ਦੇ ਫੁੱਲ ਕੀਤੇ ਹੋਏ ਨੇ ਫਲਾਵਰ ਚੜਾ ਕੇ। ਇਹ ਸਾਹਮਣੇ ਉਹਨਾਂ ਦੀ ਯਾਦ ਹੈ। ਵੀਅਤਨਾਮ ਉੱਨੀ ਸੌ ਬਾਹਠ, ਉੱਨੀ ਸੌ ਤਿਹੱਤਰ।
Vietnam War, in which Australia supported the United States to um, defend South Vietnam against North Vietnam. That's my understanding. And there were people of my generation who died in that war were being remembered here.
Thank you, thank you.
It won't be Rafi. Oh, love you, Mummy. Thank you.
Bye.
Drive safely. We'll see you soon.
Okay.
Bye. Bye, Rafi.
Bye, Rafi.
Bye, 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 bye.
I had a lovely time. Thank you.
Sorry.
Bye.
ਬਹੁਤ ਸੰਘਣੇ ਦਰਖਤ ਨੇ ਇਸ ਏਰੀਏ ਦੇ ਵਿੱਚ ਔਰ ਨਾਲ ਹੀ ਬੱਚਿਆਂ ਦੇ ਖੇਡਣ ਦੇ ਲਈ, ਦੇਖਣ ਦੇ ਲਈ ਬਣਾਇਆ ਹੋਇਆ ਇੱਕ ਪੂਲ। ਲੋਕ ਘਰਾਂ ਤੋਂ ਆਉਂਦੇ ਨੇ ਬੱਚਿਆਂ ਨੂੰ ਨਾਲ ਲੈ ਕੇ, ਇੱਥੇ ਉਹਨਾਂ ਬੱਚਿਆਂ ਨੂੰ ਖਿਡਾ ਕੇ ਬੱਚੇ ਨੱਠ ਭੱਜ ਲੈਂਦੇ ਨੇ ਤੇ ਜਿਹਨੂੰ ਵੀ ਕੋਈ ਆਪਣੇ ਕੰਮਕਾਰ ਤੋਂ ਛੁੱਟੀ ਹੁੰਦੀ, ਵਿਹਲ ਹੁੰਦਾ, ਉਹ ਇੱਥੇ ਆਣ ਕੇ ਬੱਚਿਆਂ ਨੂੰ ਇੰਜੋਏ ਕਰਾਉਂਦਾ ਹੈ ਔਰ ਆਮ ਜੋੜੇ ਵੀ ਇੱਥੇ ਆਣ ਕੇ ਘੁੰਮ ਕੇ ਮੌਸਮ ਦਾ ਆਨੰਦ ਲੈਂਦੇ ਨੇ। ਇਸ ਪੂਲ ਦੇ ਵਿੱਚ ਪੱਥਰ ਰੱਖੇ ਹੋਏ ਨੇ, ਜਿਹੜੇ ਕਿ ਪਾਣੀ ਦੇ ਵਿੱਚ ਵੜ ਕੇ ਕਈ ਇੰਜੋਏ ਕਰਨ ਦੇ ਲਈ ਇਹਦੇ ਵਿੱਚ ਬੈਠ ਜਾਂਦੇ ਨੇ।
ਔਰ ਪਾਣੀ ਦਾ ਰੰਗ ਬਿਲਕੁਲ ਐ ਨੀਲਾ ਸਾਫ਼ ਦਿਖ ਰਿਹਾ। ਦੇਖੋ, ਕੁਦਰਤੀ ਤੌਰ ਤੇ ਜਿਸ ਤਰ੍ਹਾਂ ਬੂਟੇ ਉੱਗੇ ਹੁੰਦੇ ਨੇ, ਉਸੇ ਤਰ੍ਹਾਂ ਹੀ ਇੱਥੇ ਇਹਦੇ ਵਿੱਚ ਲਾਏ ਨੇ ਬੂਟੇ ਔਰ ਵਿੱਚ ਇਹ ਪੱਥਰ ਰੱਖੇ ਹੋਏ ਨੇ, ਜਿਨ੍ਹਾਂ ਪੱਥਰਾਂ ਦੇ ਵਿੱਚ ਵੜ ਕੇ ਬੈਠ ਸਕਦੇ ਨੇ, ਇੰਜੋਏ ਕਰ ਸਕਦੇ ਨੇ। ਲਿਵਿੰਗ ਰੌਕ ਬਕਾਇਦਾ ਲਿਖਿਆ ਹੋਇਆ ਇਹਨਾਂ ਦੇ ਉੱਪਰ ਵੀ। ਔਰ ਲੱਕੜ ਦਾ ਇਹ ਵਿੱਚ ਦੀ ਪੁਲ ਬਣਾਇਆ ਘੁੰਮ ਕੇ ਦੇਖਣ ਦੇ ਲਈ। ਬੱਤਖਾਂ ਵਿੱਚ ਤੈਰ ਰਹੀਆਂ ਨੇ, ਕੁਦਰਤ ਦਾ ਆਨੰਦ ਮਾਣ ਰਹੀਆਂ ਨੇ। ਕੋਈ ਸਪੈਸ਼ਲ ਕਿਤੇ ਦੂਰ ਪਿਕਨਿਕ ਲਈ ਜਾਣ ਦੀ ਲੋੜ ਨਹੀਂ। ਲਗਭਗ ਹਰ ਸਬਰਬ ਦੇ ਵਿੱਚ ਵੀ, ਜਿੱਦਾਂ ਇੰਡੀਆ ਦੇ ਵਿੱਚ ਮੁਹੱਲਾ ਕਿਹਾ ਜਾਂਦਾ ਹੈ, ਉਸੇ ਤਰ੍ਹਾਂ ਇੱਥੇ ਸਬਰਬ ਨੇ, ਬਹੁਤ ਵੱਡੀਆਂ ਵੱਡੀਆਂ ਗਰਾਊਂਡਾਂ ਨੇ, ਕਿਉਂਕਿ ਇੱਥੇ ਜ਼ਮੀਨ ਬਹੁਤ ਖੁੱਲ੍ਹੀ ਹੈ, ਐਟਮੋਸਫੀਅਰ ਬਹੁਤ ਅੱਛਾ ਹੈ ਤੇ ਲੋਕਾਂ ਨੂੰ ਜ਼ਿਆਦਾ ਦੂਰ ਨਹੀਂ ਜਾਣਾ ਪੈਂਦਾ। ਇਸ ਤਰ੍ਹਾਂ ਦਾ ਇਹ ਪਾਰਕ, ਇਹ ਤਾਂ ਬਹੁਤ ਵੱਡਾ ਹੈ ਕਿੰਗਜ਼ ਪਾਰਕ, ਪਰ ਛੋਟੇ ਛੋਟੇ ਪਾਰਕ ਆਮ ਹੀ ਦੇਖਣ ਨੂੰ ਇਸ ਧਰਤੀ ਤੇ ਮੁਹੱਲਿਆਂ ਦੇ ਵਿੱਚ ਮਿਲ ਜਾਣਗੇ। ਇਹ ਵੀ ਬੱਚਿਆਂ ਦੇ ਖੇਡਣ ਦੇ ਲਈ ਬਣਾਇਆ ਹੋਇਆ, ਜਿੱਥੇ ਆਨੰਦ ਲੈਂਦੇ ਨੇ, ਘੁੰਮਦੇ ਫਿਰਦੇ ਨੇ ਔਰ ਇਹਨਾਂ ਨੂੰ ਕੁਛ ਸਿੱਖਣ ਨੂੰ ਵੀ ਮਿਲਦਾ। ਬੱਚਿਆਂ ਨੂੰ ਇਕੱਲਾ ਛੱਡ ਦਿੱਤਾ ਜਾਂਦਾ ਹੈ, ਪੌੜੀਆਂ ਨਾਲ ਉੱਪਰ ਚੜ੍ਹਦੇ ਨੇ, ਉਹਨਾਂ ਦੀ ਐਕਸਰਸਾਈਜ਼ ਹੋ ਜਾਂਦੀ ਹੈ। ਕੋਈ ਆਪਣੇ ਡੌਗ ਨੂੰ ਲੈ ਕੇ ਆਇਆ ਹੋਇਆ, ਉਹਨੂੰ ਘੁਮਾ ਰਿਹਾ ਹੈ। ਇਸੇ ਤਰ੍ਹਾਂ ਹੀ ਇਹ ਦੂਸਰੀ ਸਾਈਡ ਤੇ ਇਹਦੇ ਵਿੱਚੋਂ ਬਾਹਰ ਨਿਕਲਣ ਦੇ ਲਈ ਵੀ ਲੱਕੜ ਦਾ ਪੁਲ ਤਿਆਰ ਕੀਤਾ ਹੈ, ਜਿਹਦੇ ਸਾਈਡ ਤੇ ਗਰਿੱਲਾਂ ਲਾਈਆਂ ਹੋਈਆਂ ਨੇ, ਤਾਂ ਜੋ ਕਿ ਕੋਈ ਵਿਅਕਤੀ ਜਾਂ ਕੋਈ ਬੱਚਾ ਸਾਈਡ ਨੂੰ ਡਿੱਗ ਨਾ ਪਵੇ। ਔਰ ਰੱਸੀ ਬੰਨ੍ਹ ਕੇ ਰਸਤੇ ਦੇ ਦੁਆਲੇ ਇੱਕ ਕਿਸਮ ਦਾ ਲੋਕਾਂ ਨੂੰ ਰੱਖਿਆ ਗਿਆ ਕਿ ਇਹਦੇ ਵਿੱਚ ਤੁਸੀਂ ਇੰਟਰ ਨਹੀਂ ਕਰਨਾ, ਜਿੰਨੇ ਏਰੀਏ ਦੇ ਵਿੱਚ ਰੱਸੀ ਹੈ। ਇਹ ਪੱਥਰ ਦੇ ਬੁੱਤ ਤਿਆਰ ਕੀਤੇ ਨੇ, ਜਾਨਵਰ, ਕਿਰਲੀਆਂ ਟਾਈਪ ਜਿਹੜੀਆਂ ਇੱਥੋਂ ਮਿਲ ਸਕਦੀਆਂ ਨੇ, ਉਹ ਸਾਰੀਆਂ ਅਜਿਹੀਆਂ ਚੀਜ਼ਾਂ ਇੱਥੇ ਬਣਾਈਆਂ ਹੋਈਆਂ ਨੇ। ਆਹ ਲੱਕੜੀ ਹੈ, ਦਰਖਤ ਹੈ ਔਰ ਉਹਨੂੰ ਉਸੇ ਤਰ੍ਹਾਂ ਹੀ ਕੁਦਰਤੀ ਤੌਰ ਤੇ ਜਿਸ ਤਰ੍ਹਾਂ ਦਾ ਔਰ ਰੌਕ ਹੈ, ਵਿੱਚੋਂ ਖੁਰੀ ਹੋਈ ਹੈ ਪੱਥਰ, ਉਹਨੂੰ ਵੀ ਇਸ ਤਰ੍ਹਾਂ ਹੀ ਰਹਿਣ ਦਿੱਤਾ ਹੈ। ਔਰ ਇਸੇ ਤਰ੍ਹਾਂ ਹੀ ਇਹ ਵੀ ਲੱਕੜ ਦੀਆਂ ਜੜ੍ਹਾਂ ਟਾਈਪ ਪਈਆਂ ਹੋਈਆਂ ਨੇ ਤੇ ਇਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਇੱਥੇ ਰਹਿਣ ਦਿੱਤਾ ਹੈ, ਇਹਨੂੰ ਕੋਈ ਤੋੜ ਮਰੋੜ ਨਹੀਂ ਕੀਤਾ ਗਿਆ। ਜੇ ਧਿਆਨ ਨਾਲ ਦੇਖਿਆ ਜਾਵੇ ਤਾਂ ਇੱਥੇ ਕੁਦਰਤ ਦੇ ਬਹੁਤ ਨੇੜੇ ਹੈ। ਇਹ ਵੀ ਬੱਚਿਆਂ ਦੇ ਖੇਡਣ ਲਈ ਆਰਟੀਫਿਸ਼ਲ ਲੱਕੜ ਦਾ ਹੀ ਬਣਾਇਆ ਹੋਇਆ ਤੇ ਰੌਕਸ ਨੇ, ਪੱਥਰ ਹੈ ਬੱਚਿਆਂ ਦੇ ਖੇਡਣ ਦੇ ਲਈ ਬਹੁਤ ਵਧੀਆ। ਦਰਖਤ ਬਹੁਤ ਸੁੰਦਰ, ਬਹੁਤ ਹੀ ਮਨਮੋਹਕ ਦ੍ਰਿਸ਼, ਪੋਲੂਸ਼ਨ ਰਹਿਤ, ਹਵਾ ਬੜੀ ਸਾਫ਼ ਹੈ। ਜੇ ਅਸਮਾਨ ਵੱਲ ਦੇਖਿਆ ਜਾਵੇ ਤੇ ਬਿਲਕੁਲ ਨੀਲਾ ਅਸਮਾਨ, ਕਿਸੇ ਕਿਸਮ ਦਾ ਕੋਈ ਪੋਲੂਸ਼ਨ ਨਹੀਂ, ਸਾਫ਼ ਸਫਾਈ ਦਾ ਖਾਸ ਪ੍ਰਬੰਧ ਹੈ।
ਜਿਹੜੇ ਲੋਕ ਇੱਥੇ ਬੱਚਿਆਂ ਨੂੰ ਨਾਲ ਲੈ ਕੇ ਆਉਂਦੇ ਨੇ, ਉਹਨਾਂ ਲਈ ਵਾਸ਼ਰੂਮ, ਟਾਇਲਟ ਦਾ ਖਾਸ ਪ੍ਰਬੰਧ ਕੀਤਾ ਗਿਆ ਆ। ਬਿਲਕੁਲ ਸਾਹਮਣੇ ਬੋਵੈਲਸ ਟਾਇਲਟਸ ਨੇ। ਇਹ ਪਬਲਿਕ ਹੈ, ਪਬਲਿਕ ਵਾਸਤੇ ਆ ਯੂਜ਼ ਕਰਨ ਦੇ ਲਈ। ਥਾਂ ਥਾਂ ਤੇ ਲੋਕ ਬੈਠੇ ਹੋਏ ਨੇ, ਇਕੱਲੇ ਆਨੰਦ ਲੈ ਰਹੇ ਨੇ। ਇਹ ਵੀ ਪੱਥਰ ਦਾ ਹੀ ਇੱਕ ਸੀਮੈਂਟ ਪੱਥਰ, ਰੇਤਾ ਬਜਰੀ ਦਾ ਹੀ ਤਿਆਰ ਕੀਤਾ ਹੋਇਆ ਇੱਕ ਬੁੱਤ ਬਣਾਇਆ ਹੋਇਆ ਹੈ। ਇਹਨੂੰ ਵੀ ਲੋਕ ਦੇਖਦੇ ਨੇ, ਬੱਚੇ ਦੇਖਦੇ ਨੇ, ਇੰਜੋਏ ਕਰਦੇ ਨੇ। ਆ ਬੱਚੇ ਉੱਪਰ ਚੜ੍ਹ ਕੇ ਆਨੰਦ ਲੈ ਰਹੇ ਨੇ, ਇੱਧਰ ਜੋੜੇ ਬੈਠੇ ਹੋਏ ਨੇ। ਜ਼ਿੰਦਗੀ ਦਾ ਆਨੰਦ ਲਿਆ ਜਾ ਰਿਹਾ। ਇਸ ਪਾਣੀ ਦੇ ਵਿੱਚੋਂ ਕਿਸ ਤਰ੍ਹਾਂ ਸਾਫ਼ ਸੁਥਰਾ ਅਕਸ ਦਿਖ ਰਿਹਾ ਹੈ। ਦੂਸਰੀ ਸਾਈਡ ਬਹੁਤ ਹੀ ਮਨਮੋਹਣਾ ਔਰ ਧੁੱਪ ਦਾ ਆਨੰਦ ਲਿਆ ਜਾ ਰਿਹਾ ਹੈ ਇਸ ਥਾਂ ਤੇ ਲੇਟ ਕੇ। ਤੇ ਲਿਖਿਆ ਹੋਇਆ ਹੈ ਵੀ ਕੀਪ ਸੇਫ, ਆਪਣੇ ਆਪ ਨੂੰ ਸੇਫ ਰੱਖੋ। ਔਰ ਇਹ ਜਾਨਵਰ ਬੱਤਖ ਵਰਗਾ ਜਿਹੜਾ ਇਸ ਪਾਣੀ ਦੇ ਵਿੱਚ ਘੁੰਮਦਾ ਹੈ। ਦੇਖੋ ਕਿੰਨੇ ਰੰਗ ਨੇ ਇਹਦੇ, ਕੁਦਰਤ ਨੇ ਕਿਸ ਤਰ੍ਹਾਂ ਇਹ ਰੰਗ ਪੈਦਾ ਕੀਤੇ ਹੋਏ ਨੇ ਇਹਦੇ ਸਰੀਰ ਦੇ ਉੱਪਰ। ਔਰ ਪਾਣੀ ਦੇ ਵਿੱਚ ਵੜ ਗਏ ਨੇ, ਕਿਸ਼ਤੀ ਦੀ ਤਰ੍ਹਾਂ ਇਹਨਾਂ ਨੇ ਤੈਰਨਾ ਚਾਲੂ ਕਰ ਦਿੱਤਾ ਹੈ। ਔਰ ਜਿਉਂ-ਜਿਉਂ ਧੁੱਪ ਵੱਧ ਰਹੀ ਹੈ, ਤਿਉਂ-ਤਿਉਂ ਇਸ ਧੁੱਪ ਦਾ ਆਨੰਦ ਲੈਣ ਦੇ ਲਈ ਲੋਕ ਇਸ ਪਾਰਕ ਦੇ ਵਿੱਚ ਪਹੁੰਚ ਰਹੇ ਨੇ ਕਾਫੀ ਗਿਣਤੀ ਦੇ ਵਿੱਚ। ਜਿਸ ਤਰ੍ਹਾਂ ਪੂਲ ਦੇ ਵਿੱਚੋਂ ਆਦਮੀ ਦੇ ਬਾਹਰ ਨਿਕਲਣ ਦੇ ਲਈ ਪੌੜੀਆਂ ਲਗਾਈਆਂ ਜਾਂਦੀਆਂ ਨੇ, ਉਸੇ ਤਰ੍ਹਾਂ ਹੀ ਇਹਦੇ ਵਿੱਚ ਵੀ ਜਿਹੜੀਆਂ ਇਹ ਬੱਤਖਾਂ ਇਹ 'ਚ ਤੈਰਦੀਆਂ ਨੇ, ਜੇ ਉਹਨਾਂ ਨੇ ਬਾਹਰ ਨਿਕਲਣਾ ਤੇ ਉਹਨਾਂ ਦੇ ਨਿਕਲਣ ਵਾਸਤੇ ਵੀ ਆਹ ਲੋਹੇ ਦੀ ਪੌੜੀ ਲਗਾਈ ਹੈ, ਜਿਹਦੇ ਉੱਤੇ ਆਪਣੇ ਪੰਜੇ ਰੱਖ ਕੇ ਬੜੇ ਆਰਾਮ ਨਾਲ ਬਾਹਰ ਨਿਕਲ ਸਕਦੀ ਹੈ। ਉਹਨਾਂ ਦਾ ਵੀ ਖਾਸ ਧਿਆਨ ਰੱਖਿਆ ਗਿਆ ਹੈ। ਇੱਥੇ ਇੱਕ ਬੋਰਡ ਲਗਾਇਆ ਗਿਆ ਹੈ, ਜਿਸ ਬੋਰਡ ਦੇ ਉੱਤੇ ਲਿਖਿਆ ਹੋਇਆ ਹੈ ਕਿ ਬਰਡਸ ਆਫ ਕਿੰਗਜ਼ ਪਾਰਕ, ਕਿ ਇਸ ਪਾਰਕ ਦੇ ਵਿੱਚ ਤੁਹਾਨੂੰ ਕਿਹੜੇ-ਕਿਹੜੇ ਬਰਡ ਨੇ ਜਿਹੜੇ ਮਿਲ ਸਕਦੇ ਨੇ। ਡਕਸ ਨੇ, ਇਹ ਅਲੱਗ-ਅਲੱਗ ਇਹਨਾਂ ਦੀਆਂ ਕਿਸਮਾਂ ਤਿੰਨ ਦੱਸੀਆਂ ਹੋਈਆਂ ਨੇ। ਹੌਨੀ ਈਟਰ ਨੇ, ਇਹ ਵੀ ਤਿੰਨ ਕਿਸਮ ਦੇ ਪੰਛੀ ਨੇ। ਸੌਂਗ ਬਰਡ ਨੇ, ਜਿਹੜੇ ਵੀ ਚਾਰ ਕਿਸਮ ਦੇ ਨੇ, ਪੈਰਟ ਐਂਡ ਕੋਕਟੂਜ਼ ਨੇ, ਜਿਹੜੇ ਤੁਹਾਨੂੰ ਇਸ ਪਾਰਕ ਦੇ ਵਿੱਚ ਮਿਲ ਸਕਦੇ ਨੇ। ਤੇ ਨਾਈਟ ਲਾਈਫ, ਜਿੱਦਾਂ ਉੱਲੂ ਜਾਂ ਚਮਗਿੱਦੜ, ਉਹ ਵੀ ਇਸ ਪਾਰਕ ਦੇ ਵਿੱਚ ਰਹਿੰਦੇ ਨੇ ਔਰ ਬਹੁਤ ਹੀ ਵਧੀਆ ਢੰਗ ਦੇ ਨਾਲ ਦਰਸਾਇਆ ਗਿਆ ਹੈ ਇਹਨਾਂ ਦੇ ਬਾਰੇ ਦੇ ਵਿੱਚ। ਔਰ ਜਿਹੜੇ ਵੀ ਇਸ ਪਾਰਕ 'ਚ ਵਿਜ਼ਟਰ ਆਉਂਦੇ ਨੇ, ਉਹਨਾਂ ਨੂੰ ਇਹ ਪੜ੍ਹ ਕੇ ਪਤਾ ਲੱਗ ਜਾਂਦਾ ਹੈ ਕਿ ਇਸ ਪਾਰਕ ਦੇ ਵਿੱਚ ਸਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ, ਕਿਹੜੇ-ਕਿਹੜੇ ਪੰਛੀ ਸਾਨੂੰ ਮਿਲ ਸਕਦੇ ਨੇ ਦੇਖਣ ਦੇ ਲਈ। ਇੱਕ ਬਹੁਤ ਹੀ ਅੱਛਾ ਵਿਊ ਹੈ। ਇਹ ਬਹੁਤ ਹੀ ਵਧੀਆ ਸਾਈਟ ਹੈ ਦੇਖ ਕੇ ਘੁੰਮ ਕੇ ਜਾਣ ਲਈ। ਜਿਹੜਾ ਕੋਈ ਵੀ ਪਰਥ ਆਸਟ੍ਰੇਲੀਆ ਵਿੱਚ ਆਵੇ, ਉਸ ਨੂੰ ਚਾਹੀਦਾ ਹੈ ਕਿ ਕਿੰਗਜ਼ ਪਾਰਕ ਜੇ ਤੁਸੀਂ ਨਹੀਂ ਦੇਖਿਆ ਤਾਂ ਤੁਸੀਂ ਸਮਝ ਲਓ ਵੀ ਅਸੀਂ ਕਾਫੀ ਕੁਛ ਅਧੂਰਾ ਛੱਡ ਚੱਲੇ ਹਾਂ ਇੱਥੇ ਆਏ ਹੋਏ, ਜਿਹਨੂੰ ਦੇਖ ਨਹੀਂ ਪਾਏ। ਜ਼ਰੂਰ ਵਿਜ਼ਿਟ ਕਰਨਾ ਚਾਹੀਦਾ ਹੈ।
ਡਰਿੰਕ ਲੈਣੀ ਆ ਹੈ ਬੂਬੂ? You wanna have a drink?
Mangal seventh Son YouTube channel ਕੋਸ਼ਿਸ਼ ਕਰ ਰਿਹਾ ਹੈ ਆਪਣੇ ਸਰੋਤਿਆਂ ਨੂੰ ਅਜਿਹੀਆਂ ਨਵੀਆਂ-ਨਵੀਆਂ ਉਹ ਥਾਵਾਂ ਦਿਖਾਉਣ ਦੇ ਲਈ ਜਿਹਦੇ ਨਾਲ ਚੈਨਲ ਦੇ ਸਰੋਤਿਆਂ ਦੇ ਗਿਆਨ ਵਿੱਚ ਵਾਧਾ ਹੋਵੇ। ਉਮੀਦ ਹੈ ਕਿ ਇਸ ਵੀਡੀਓ ਨੂੰ ਦੇਖ ਕੇ ਇਹ ਚੈਨਲ
ਕਹਿੰਦਾ ਮੈਂ ਫਿਰ ਬਸ ਦੌੜਿਆ ਹੀ।
ਹਾਂ।
ਇਹ ਇਹ ਕਿੰਗਜ਼ ਪਾਰਕ ਉੱਨੀ ਸੌ ਤੇਰਾਂ ਦੇ ਵਿੱਚ ਬਣਿਆ ਹੈ ਤੇ ਸਿਟੀ ਦੇ ਨੇੜੇ ਸਭ ਤੋਂ ਵੱਡਾ ਪਾਰਕ ਹੈ। ਹੁਣ ਅਸੀਂ ਦੂਸਰੀ ਸਾਈਡ ਤੇ, ਸਿਟੀ ਵਾਲੀ ਸਾਈਡ ਤੇ ਪਹੁੰਚੇ ਹਾਂ ਇਸ ਪਾਰਕ ਦੇ। ਤੁਹਾਨੂੰ ਨਾਲ ਦੀ ਨਾਲ ਦਿਖਾਈ ਜਾਵਾਂਗੇ ਇਸ ਪਾਰਕ ਦਾ ਵੀ ਵਿਊ ਕਿੱਦਾਂ ਦਾ ਹੈ ਇਸ ਸਾਈਡ ਤੋਂ ਵੀ। ਇਸ ਸਾਈਡ ਤੋਂ ਪਰਥ ਸਿਟੀ ਬਿਲਕੁਲ ਸਾਫ਼ ਦਿਖਦਾ ਔਰ ਨਾਲ ਸਵੈਨ ਰਿਵਰ ਚੱਲਦੀ ਹੈ, ਉਹ ਦਿਖ ਰਹੀ ਹੈ। ਇਹ ਬਿਲਕੁਲ ਸਿਟੀ ਦੇ ਨਾਲ ਦਾ ਆਉਣ ਜਾਣ ਲਈ ਪਬਲਿਕ ਟਰਾਂਸਪੋਰਟ ਦਾ ਕਾਫੀ ਵਧੀਆ ਪ੍ਰਬੰਧ ਹੈ। ਇਸ ਸਾਈਡ ਤੋਂ ਵੀ ਵਿਊ ਬਹੁਤ ਅੱਛਾ ਦਿਖ ਰਿਹਾ ਹੈ ਔਰ ਬਹੁਤ ਹੀ ਸ਼ਾਨਦਾਰ ਵਿਊ ਹੈ। ਪਾਰਕ ਦੇ ਕੰਢੇ ਤੇ ਬੈਠ ਕੇ ਸਿਟੀ ਵੱਲ ਨੂੰ ਮੂੰਹ ਕਰਕੇ ਸੈਲਾਨੀ ਆਉਂਦੇ ਹਨ ਔਰ ਕੁਦਰਤ ਦਾ ਆਨੰਦ ਮਾਣਦੇ ਨੇ। ਇੱਕ ਸਾਈਡ ਤੇ ਇਹ ਉੱਚੀ ਪਹਾੜੀ ਦੇ ਉੱਪਰ ਪਾਰਕ ਹੈ ਤੇ ਬਿਲਕੁਲ ਦੂਸਰੀ ਸਾਈਡ ਤੇ ਯਕਦਮ ਨੀਵਾਂ ਏਰੀਆ, ਜਿੱਥੇ ਪਾਣੀ ਹੈ ਔਰ ਨਾਲ ਹੀ ਇਹਦੇ ਸਿਟੀ ਹੈ। ਵੱਡੀਆਂ ਵੱਡੀਆਂ ਆਸਮਾਨ ਨੂੰ ਛੂੰਹਦੀਆਂ ਬਿਲਡਿੰਗਸ ਨੇ ਔਰ ਥੱਲੇ ਹਾਈਵੇ ਤੇ ਕਾਫੀ ਟ੍ਰੈਫਿਕ ਵੀ ਚੱਲ ਰਹੀ ਹੈ ਆਪਣੀ ਮਸਤੀ ਦੇ ਵਿੱਚ। ਬਹੁਤ ਹੀ ਸ਼ਾਨਦਾਰ ਬੂਟੇ ਲੱਗੇ ਨੇ, ਮਨ ਨੂੰ ਖਿੱਚ ਪੈਦਾ ਕਰਨ ਵਾਲੇ ਔਰ ਦੇਖਣ ਵਾਲੇ ਨੇ। ਇੱਥੇ ਆ ਖਾਸ ਤੌਰ ਤੇ ਇੱਕ ਅਜਿਹਾ ਥਾਂ ਬਣਾਇਆ ਹੋਇਆ ਹੈ ਜਿੱਥੇ ਆਪਾਂ ਖੜ੍ਹ ਕੇ ਇਸ ਵਿਊ ਨੂੰ ਦੇਖ ਸਕਦੇ ਹਾਂ ਔਰ ਉਹਨੂੰ ਆਪਣੀ ਵੀਡੀਓ 'ਚ, ਕੈਮਰੇ ਦੇ ਵਿੱਚ ਕੈਚ ਕਰ ਸਕਦੇ ਹਾਂ ਕਿ ਕਿਸ ਤਰ੍ਹਾਂ ਟ੍ਰੈਫਿਕ ਚੱਲ ਰਹੀ ਹੈ ਸਿਟੀ ਦੇ ਵਿੱਚ। ਔਰ ਸਿਟੀ, ਇਹ ਏਰੀਆ ਸਾਊਥ ਪਰਥ ਦਾ ਹੈ। ਇਸ ਸਾਈਡ ਤੇ ਸਿਟੀ ਹੈ ਤੇ ਇਹਦੇ ਵਿੱਚ ਸਿਟੀ ਤੋਂ ਲੈ ਕੇ ਸਾਊਥ ਪਰਥ ਤੱਕ ਫੈਰੀ ਚੱਲਦੀ ਹੈ, ਆ ਜਿਹੜੀ ਪਾਣੀ ਦੇ ਵਿੱਚ ਜਾ ਰਹੀ ਹੈ। ਬੇਸ਼ੱਕ ਪਾਣੀ ਕਾਫੀ ਇੱਥੇ ਡੂੰਘਾ ਹੈ ਤੇ ਇਹਦੇ ਵਿੱਚ ਫੈਰੀ ਚੱਲਦੀ ਹੈ ਜਿਹੜੀ ਟੂਰਿਸਟ ਨੂੰ ਜਾਂ ਸਵਾਰੀਆਂ ਨੂੰ ਲੈ ਕੇ ਇੱਕ ਸਾਈਡ ਤੋਂ ਦੂਜੀ ਸਾਈਡ ਤੱਕ ਜਾਂਦੀ ਹੈ। ਦੇਖੋ ਪਾਣੀ ਦੇ ਵਿੱਚ ਦੀ ਕਿਸ ਤਰ੍ਹਾਂ ਚੀਰਦੀ ਹੋਈ ਇਹ ਫੈਰੀ ਬੜੀ ਤੇਜ਼ੀ ਨਾਲ ਸਾਊਥ ਪਰਥ ਵਾਲੀ ਸਾਈਡ ਨੂੰ ਵਧ ਰਹੀ ਹੈ। ਇਹ ਪਾਣੀ ਹੈ, ਕਾਫੀ ਡੂੰਘਾ ਪਾਣੀ ਹੈ। ਇਹ ਜਿਹੜਾ ਥਾਂ ਦਿਖ ਰਿਹਾ ਹੈ, ਇਹ ਫੈਰੀ ਦਾ ਅੱਡਾ ਹੈ। ਸਾਈਡ ਤੇ ਜਾ ਕੇ, ਸਾਊਥ ਪਰਥ ਸਾਈਡ ਤੇ ਇਹਨਾਂ ਨੇ ਇੱਥੇ ਖੜੀ ਕਰ ਦੇਣੀ ਹੈ ਤੇ ਇੱਥੋਂ ਸਵਾਰੀਆਂ ਨੂੰ ਉਤਾਰ ਦੇਣਾ ਹੈ। ਔਰ ਜਿਹੜੀਆਂ ਸਵਾਰੀਆਂ ਇੱਥੇ ਪਹਿਲਾਂ ਖੜੀਆਂ ਹੋਈਆਂ ਨੇ, ਉਹਨਾਂ ਨੂੰ ਬਿਠਾ ਕੇ ਫਿਰ ਇਸ ਨੇ ਵਾਪਸ ਕਿਰਾਇਆ ਲੈ ਕੇ ਤੇ ਵਾਪਸ ਸਿਟੀ ਵੱਲ ਨੂੰ ਆ ਜਾਣਾ ਹੈ। ਇਹ ਸਾਰਾ ਦਿਨ ਇਸੇ ਤਰ੍ਹਾਂ ਹੀ ਚੱਲਦੀ ਰਹਿੰਦੀ ਹੈ। ਇਹ ਵੀ ਇੱਕ ਟਰਾਂਸਪੋਰਟ ਦਾ ਹੀ ਬਹੁਤ ਅੱਛਾ ਸਾਧਨ ਹੈ। ਬਹੁਤ ਅੱਛਾ ਵਿਊ ਦਿਖ ਰਿਹਾ ਹੈ। ਜਿਹੜੀਆਂ ਇੱਥੋਂ ਦੀਆਂ ਛੋਟੀ ਛੋਟੀਆਂ ਜੜੀਆਂ ਬੂਟੀਆਂ ਜੀਆਂ ਨੇ, ਇਹਨਾਂ ਨੂੰ ਵੀ ਫੁੱਲ ਵਗੈਰਾ ਲੱਗੇ ਹੋਏ ਨੇ, ਝਾੜੀਆਂ ਨੂੰ ਵੀ। ਸਫੈਦੇ ਦੇ ਮੋਟੇ-ਮੋਟੇ ਦਰਖਤ ਨੇ ਵੱਡੇ ਵੱਡੇ, ਜਿਨ੍ਹਾਂ ਦੇ ਸਾਹਮਣੇ ਲੋਕ ਘਰਾਂ ਤੋਂ ਆਣ ਕੇ ਇੱਥੇ ਬੈਠੇ ਨੇ, ਆਨੰਦ ਲੈ ਰਹੇ ਨੇ ਕੁਦਰਤ ਦਾ।